ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪਿਛਲੇ 2 ਕੁ ਦਿਨਾਂ ਤੋਂ ਮੈਂ ਕੋਈ ਵੀਡੀਓ ਨਹੀਂ ਪਾ ਸਕਿਆ, ਕਿਉਂਕਿ ਮੈਂ ਹਿਮਾਚਲ ਦੇ ਇਲਾਕੇ ਦੇ ਵਿੱਚ ਕੁੱਲੂ, ਮਨਾਲੀ ਠੰਡੇ ਇਲਾਕਿਆਂ ਦੀ ਯਾਤਰਾ ਕਰਨ ਵਾਸਤੇ ਔਰ ਪ੍ਰਮਾਤਮਾ ਪਰਮੇਸ਼ਰ ਦੇ ਉਸ ਕਾਦਰ, ਪ੍ਰਮਾਤਮਾ ਦੀ, ਪ੍ਰਮਾਤਮਾ ਨੂੰ ਕਾਦਰ ਕਹਿੰਦੇ ਨੇ, ਕਾਦਰ ਦੀ ਜਿਹੜੀ ਕੁਦਰਤ ਹੈ, ਇੱਥੇ ਇੱਕ ਅਨੋਖਾ ਦ੍ਰਿਸ਼ ਜਿਹਨੂੰ ਸਾਰੀ ਦੁਨੀਆ ਦੇਖਣ ਵਾਸਤੇ ਆਉਂਦੀ ਹੈ। ਬਰਫ਼ ਪੈਂਦੀ ਹੈ, ਹਰਾ ਭਰਾ ਇਲਾਕਾ ਹੈ, ਬੂਟੇ ਬਹੁਤੇ ਨੇ ਔਰ ਕੁੱਲ ਮਿਲਾ ਕੇ ਕਹੀਏ ਪ੍ਰਮਾਤਮਾ ਨੇ ਸਾਰੀ ਖੂਬਸੂਰਤੀ, ਸਾਰੀ ਜਿਹੜੀ ਹੈ ਖੁਸ਼ਬੂ ਇਸ ਇਲਾਕੇ ਦੇ ਵਿੱਚ ਜਿਵੇਂ ਭਰ ਦਿੱਤੀ ਹੋਵੇ। ਜਦੋਂ ਇੱਥੇ ਪਿਛਲੇ 2 ਕੁ ਦਿਨ ਤੋਂ ਪਹੁੰਚੇ ਹਾਂ, ਠੰਡਾ ਮਾਹੌਲ ਹੈ, ਠੰਡ ਵੀ ਹੈ, ਤੁਸੀਂ ਜੈਕਟ ਪਾਈ ਹੋਈ ਦੇਖ ਸਕਦੇ ਹੋ। ਔਰ ਬਰਫ਼, ਜਦੋਂ ਬਰਫ਼ ਨੂੰ ਦੇਖਿਆ ਤਾਂ ਗੁਰਬਾਣੀ ਦੇ ਵਿੱਚ ਕੁਝ ਬਚਨ ਸਤਿਗੁਰਾਂ ਦੇ ਮੇਰੀਆਂ ਅੱਖਾਂ ਦੇ ਅੱਗੇ ਘੁੰਮਣ ਲੱਗੇ। ਆਓ ਮੈਂ ਉਹ ਗੁਰਬਾਣੀ ਦੇ ਅੱਖਰ, ਗੁਰਬਾਣੀ ਦੇ ਉਹ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਨੇ। ਬਰਫ਼ ਜਿਹੜੀ ਹੈ, ਪਾਣੀ ਜੰਮ ਕੇ ਜਦੋਂ ਪਾਣੀ ਬਰਫ਼ ਦਾ ਰੂਪ ਧਾਰਨ ਕਰ ਲੈਂਦਾ ਤਾਂ ਉਹ ਕਠੋਰ ਹੋ ਜਾਂਦਾ, ਤੇ ਜਿਵੇਂ ਬਰਫ਼ ਨੂੰ ਸੂਰਜ ਦਾ ਸੇਕ ਲੱਗਦਾ ਹੈ, ਸੇਕ ਲੱਗਣ ਦੇ ਨਾਲ ਬਰਫ਼ ਜਿਹੜੀ ਹੈ ਪਿਘਲ ਜਾਂਦੀ ਹੈ, ਪਿਘਲ ਕੇ ਮੁੜ ਕੇ ਉਹ ਪਾਣੀ ਬਣ ਜਾਂਦੀ ਹੈ, ਉਹ ਆਪਣੇ ਅਸਲੇ ਵਿੱਚ ਆ ਜਾਂਦੀ ਹੈ, ਕਿਉਂਕਿ ਉਹਦਾ ਅਸਲ ਰੂਪ ਪਾਣੀ ਹੈ। ਪਾਣੀ ਜੰਮ ਕੇ ਹੀ ਬਰਫ਼ ਬਣੀ ਹੈ, ਤੇ ਜਿਵੇਂ ਹੀ ਸੂਰਜ ਦਾ ਸੇਕ ਲੱਗਦਾ ਹੈ ਤਾਂ ਉਹ ਜਿਹੜੀ ਬਰਫ਼ ਹੈ ਫਿਰ ਪਾਣੀ ਬਣ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਜਿਵੇਂ ਪਾਣੀ ਜੰਮ ਕੇ ਬਰਫ਼ ਦੇ ਰੂਪ ਵਿੱਚ ਕਠੋਰ ਹੋ ਜਾਂਦਾ, ਇਵੇਂ ਹੀ ਪਰਮਾਤਮਾ ਪਰਮੇਸ਼ਰ ਦੀ ਅਸੀਂ ਸਾਰੇ ਅੰਸ਼ ਹੈ। ਪਰਮਾਤਮਾ ਨੂੰ ਭੁੱਲ ਕੇ ਸਾਡਾ ਮਨ ਵੀ ਕਠੋਰ ਹੋ ਜਾਂਦਾ ਹੈ, ਤੇ ਜਦੋਂ ਗੁਰੂ ਦਾ ਗਿਆਨ ਸਾਡੇ ਮਨ ਨੂੰ ਮਿਲਦਾ ਹੈ, ਫਿਰ ਸਾਡਾ ਮਨ ਜਿਹੜਾ ਹੈ ਆਪਣੇ ਅਸਲੇ ਵਿੱਚ ਆ ਜਾਂਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਆਪਣੇ ਅਸਲੇ ਨਾਲ ਜੁੜ ਜਾਂਦਾ, ਆਪਣੇ ਮਾਲਕ ਨਾਲ ਜੁੜ ਜਾਂਦਾ।
ਸਤਿਗੁਰੂ ਪਾਤਸ਼ਾਹ ਗੁਰਬਾਣੀ 'ਚ ਇੱਕ ਬਚਨ ਵੀ ਕਹਿੰਦੇ ਨੇ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਜਿਵੇਂ ਬਰਫ਼ ਨੂੰ ਸੂਰਜ ਦੀ ਕਿਰਨ ਮਿਲੀ, ਬਰਫ਼ ਦਾ ਅਸਲਾ ਪਾਣੀ ਹੈ, ਉਹ ਪਾਣੀ ਦੇ ਰੂਪ ਦੇ ਵਿੱਚ ਜਿਹੜੀ ਬਰਫ਼ ਹੈ ਪਿਘਲ ਕੇ ਪਾਣੀ ਬਣ ਜਾਂਦੀ ਹੈ। ਇਵੇਂ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਵੇਂ ਜਦੋਂ ਮਨੁੱਖ ਨੂੰ ਗੁਰੂ ਦਾ ਗਿਆਨ ਮਿਲਦਾ ਹੈ, ਗੁਰੂ ਗਿਆਨ ਦੇ ਨਾਲ ਇਹ ਜਿਹੜੇ ਇਹਦੇ ਅੰਦਰ ਜੋਤ ਰੱਬ ਨੇ ਪਾਈ ਹੈ, ਉਹ ਪ੍ਰਮਾਤਮਾ ਜੋਤ ਪ੍ਰਕਾਸ਼ ਰੂਪ ਪਰਮਾਤਮਾ ਦੇ ਨਾਲ ਜਿਹੜੀ ਇਹ ਜੋਤ ਮਿਲ ਜਾਂਦੀ ਤੇ ਜਿਹੜਾ ਕੰਮ ਕਰਨ ਵਾਸਤੇ ਮਨੁੱਖ ਆਇਆ ਉਹ ਸੰਪੂਰਨ ਹੋ ਜਾਂਦਾ, ਮਨੁੱਖਾ ਜਨਮ ਸਫਲਾ ਹੋ ਜਾਂਦਾ। ਸਤਿਗੁਰੂ ਨੇ ਗੁਰਬਾਣੀ ਵਿੱਚ ਹੋਰ ਪ੍ਰਮਾਣ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਬਰਫ਼ ਦੀ ਉਦਾਹਰਣ ਦਿੰਦੇ ਨੇ। ਇੱਕ ਜਗ੍ਹਾ ਗੁਰੂ ਤੇਗ ਬਹਾਦਰ ਜੀ ਦਾ ਅਸੀਂ ਪਾਵਨ ਬਚਨ ਪੜ੍ਹਦੇ ਹਾਂ, ਜੈਜਾਵੰਤੀ ਮਹੱਲਾ ਨਾਵਾਂ, ਰਾਮ ਭਜ ਰਾਮ ਭਜ ਜਨਮ ਸਿਰਾਤ ਹੈ। ਕਿ ਭਾਈ ਪਰਮਾਤਮਾ ਨੂੰ ਚੇਤੇ ਕਰ, ਤੇਰਾ ਜਨਮ ਬੀਤਦਾ ਜਾ ਰਿਹਾ, ਮੁੱਕਣ ਤੇ ਆ ਗਿਆ ਹੈ। ਕਹੋ ਕਹਾਂ ਬਾਰ ਬਾਰ, ਕਹੋ ਮੈਂ ਕਵਾਂ, ਇਹਨੂੰ ਕਰਤਾ ਕਾਰਕ ਕਹਿੰਦੇ ਨੇ। ਬਾਰ ਬਾਰ ਕੀ ਗੱਲ ਆਖਾਂ, ਕਿਹੜੀ ਗੱਲ ਕਵਾਂ। ਸਮਝਤ ਨਾ ਕਿਉਂ ਗਵਾਰ, ਐ ਗਾਫਲ ਤੂੰ ਸਮਝਦਾ ਕਿਉਂ ਨਹੀਂ ਹੈ। ਮਹਾਰਾਜ ਕਿਹੜੀ ਗੱਲ ਸਮਝਾਉਣੀ ਚਾਹੁੰਦੇ? ਬਿਨਸਤ ਨਾ ਲੱਗੈ ਬਾਰ। ਸਤਿਗੁਰ ਕਹਿੰਦੇ ਤੈਨੂੰ ਨਾਸ਼ ਹੋਣ ਲੱਗਿਆ ਦੇਰ ਨਹੀਂ ਲੱਗਣੀ ਹੈ। ਫਿਰ ਉਦਾਹਰਣ ਦਿੰਦੇ ਨੇ, ਔਰੇ ਸਮ ਗਾਤ ਹੈ। ਔਰਾ ਕਹਿੰਦੇ ਨੇ ਗੜੇ ਨੂੰ, ਜਿਵੇਂ ਬਰਫ਼ ਦਾ ਗੜਾ ਕਹਿੰਦੇ ਅਸੀਂ, ਬੜਾ ਗੜਾ, ਬਰਫ਼ ਬੜੀ ਪਈ ਗੜੇ ਹੀ ਪਏ, ਤਾਂ ਔਰੇ ਦਾ ਅਰਥ ਹੈ ਗੜੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਜਿਹੜਾ ਤੇਰਾ ਸਰੀਰ ਹੈ ਨਾ, ਬਰਫ਼ ਦੇ ਗੜੇ ਵਾਂਗੂ, ਜਿਵੇਂ ਬਰਫ਼ ਜਦੋਂ ਧਰਤੀ 'ਤੇ ਡਿੱਗਦਾ ਗੜਾ, ਉਹ ਪਿਘਲ ਜਾਂਦਾ, ਪਾਣੀ ਬਣ ਜਾਂਦਾ, ਉਹ ਗੜਾ ਨਾਸ਼ ਹੋ ਜਾਂਦਾ। ਤੇਰਾ ਸਰੀਰ ਵੀ ਜਿਹੜਾ ਹੈ ਨਾ, ਇਹ ਨਾਸ਼ ਹੋ ਜਾਣ ਵਾਲਾ ਹੈ। ਤੋ ਸਤਿਗੁਰੂ ਜੀ ਦੀ ਜਦੋਂ ਅਸੀਂ ਪਾਵਨ ਬਾਣੀ ਪੜ੍ਹਦੇ ਹਾਂ ਤਾਂ ਬਾਬਾ ਕਬੀਰ ਜੀ ਦਾ ਵੀ ਇੱਕ ਪਾਵਨ ਬਚਨ ਸਾਡੇ ਸਾਹਮਣੇ ਆਉਂਦਾ ਹੈ। ਉਹ ਪਾਵਨ ਬਚਨ ਹੈ, ਕਬੀਰ ਭਲੀ ਭਈ। ਬਾਬਾ ਕਬੀਰ ਕਹਿੰਦੇ ਨੇ, ਕਬੀਰ ਭਲੀ ਭਈ, ਕਿਹੜੀ ਗੱਲ ਭਲੀ ਹੋ ਗਈ? ਉਹ ਕਹਿਣ ਲੱਗੇ ਕਿ ਭਲੀ ਗੱਲ ਇਹ ਹੋਈ, ਦਿਸ਼ਾ ਗਈ ਸਭ ਭੂਲ। ਜਿਹੜਾ ਮਨ ਪਰਮਾਤਮਾ ਨੂੰ ਛੱਡ ਕੇ ਆਲੇ ਦੁਆਲੇ ਭਟਕਦਾ ਫਿਰਦਾ ਸੀ ਨਾ, ਉਹ ਜਿਹੜੀਆਂ ਦਿਸ਼ਾਵਾਂ ਦੇ ਵਿੱਚ ਇਹ ਭਟਕਦਾ ਸੀ, ਉਹ ਜਿਹੜੀਆਂ ਦਿਸ਼ਾ ਇਹਨੂੰ ਭੁੱਲ ਗਈਆਂ।
ਕਬੀਰ ਭਲੀ ਭਈ ਦਿਸ਼ਾ ਕਿਵੇਂ ਭੁੱਲੀ ਜੋ ਭਾਉ ਪਰਿਆ। ਜਦੋਂ ਪਰਮਾਤਮਾ ਦਾ ਡਰ ਅੰਦਰ ਪਿਆ, ਬੜੀ ਭਲੀ ਹੋਈ ਕਹਿੰਦੇ, ਅੰਦਰ ਪਰਮਾਤਮਾ ਪਰਮੇਸ਼ਰ ਦਾ ਡਰ ਜਿਹੜਾ ਨਾ ਉਹ ਪੈਦਾ ਹੋ ਗਿਆ। ਦਿਸ਼ਾ ਗਈ, ਗੱਗਾ ਈੜੀ ਬਿਹਾਰੀ ਪਰ ਬਿੰਦੀ ਹੈ, ਗਈ, ਦਿਸ਼ਾ ਗਈ ਸਭ ਭੂਲ। ਜਿਹੜਾ ਮਨ ਦਸ ਦਿਸ਼ਾਵਾਂ ਵੱਲ ਨੱਠਦਾ ਸੀ ਨਾ, ਕਹਿੰਦੇ ਉਹ ਦਿਸ਼ਾ ਇਹਨੂੰ ਭੁੱਲ ਗਈਆਂ। ਮਨ ਜਿਹੜਾ ਨਾ ਠੇਡੇ ਖਾਣ ਤੋਂ ਹਟ ਗਿਆ, ਭਟਕਣ ਤੋਂ ਹਟ ਗਿਆ। ਭਾਵ ਮਨ ਨੂੰ ਇਹ ਗੱਲ ਸਮਝ ਆ ਗਈ ਕਿ ਪਰਮਾਤਮਾ ਨੂੰ ਵਿਸਾਰ ਕੇ ਮਾਇਆ ਦੇ ਪਿੱਛੇ ਭਟਕਣ ਨਾਲ ਠੇਡੇ ਹੀ ਮਿਲਦੇ ਨੇ, ਧੱਕੇ ਹੀ ਨਹੀਂ ਮਿਲਦੇ ਨੇ, ਤੇ ਧੱਕੇ ਹੀ ਮਨੁੱਖ ਸਾਰੀ ਜ਼ਿੰਦਗੀ ਖਾਂਦਾ ਰਹਿੰਦਾ ਹੈ। ਤੋ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਭਲੀ ਭਈ ਜੋ ਭਾਉ ਪਰਿਆ, ਮੇਰੀ ਹਾਲਤ ਚੰਗੀ ਹੋ ਗਈ ਜੋ ਪਰਮਾਤਮਾ ਦਾ ਡਰ ਮੇਰੇ ਅੰਦਰ ਪੈਦਾ ਹੋ ਗਿਆ। ਦਿਸ਼ਾ ਗਈ ਸਭ ਭੂਲ। ਮਨ ਜਿਹੜਾ ਪਰਮਾਤਮਾ ਦੀ ਓਟ ਤੋਂ ਬਿਨਾਂ ਰੱਬ ਨੂੰ ਭੁੱਲ ਕੇ ਆਲੇ ਦੁਆਲੇ ਭਟਕਦਾ ਸੀ, ਉਹ ਸਾਰੀਆਂ ਦਿਸ਼ਾਵਾਂ ਇਹਨੂੰ ਭੁੱਲ ਗਈਆਂ। ਅਗਲੀ ਗੱਲ ਜਿਹੜੀ ਕਹਿੰਦੇ ਨੇ, ਫਿਰ ਉਹ ਬਰਫ਼ ਦੀ ਗੱਲ ਕਰਦੇ ਨੇ। ਓਰਾ ਗਰ ਪਾਣੀ ਭਇਆ ਜਾਏ ਮਿਲਿਓ ਢਲ ਕੂਲ। ਔਰਾ ਕਹਿੰਦੇ ਨੇ ਗੜੇ ਨੂੰ। ਕਬੀਰ ਸਾਹਿਬ ਕਹਿੰਦੇ ਨੇ ਜਿਹੜਾ ਮਨੁੱਖ ਦਾ ਕਠੋਰ ਮਨ ਔਰੇ ਦੀ ਤਰ੍ਹਾਂ ਹੈ ਨਾ, ਜਿਵੇਂ ਬਰਫ਼ ਪਈ ਗੜਾ ਹੈ ਤੇ ਗੜਾ ਜਿਹੜਾ ਸੂਰਜ ਦਾ ਸੇਕ ਲੱਗਿਆ ਪਾਣੀ ਬਣ ਗਿਆ, ਤੇ ਫਿਰ ਉਹ ਜਾ ਕੇ ਢਲ ਕੇ ਨਦੀ ਵਿੱਚ ਜਾ ਮਿਲਦਾ, ਨਦੀ ਵਿੱਚ ਜਾ ਰਲਦਾ, ਨਿਮਾਣਤਾ ਵੱਲ ਨੂੰ ਚੱਲ ਜਾਂਦਾ, ਨੀਵੇਂ ਵਾਲੇ ਪਾਸੇ ਨੂੰ ਚੱਲ ਜਾਂਦਾ। ਜਦੋਂ ਬਰਫ਼ ਘਲਦੀ ਪਾਣੀ ਬਣਦਾ, ਉੱਪਰਲੇ ਪਾਸੇ ਥੋੜ੍ਹਾ ਨਹੀਂ ਕਦੇ ਜਾਂਦਾ, ਨਿਮਾਣ ਵਾਲੇ ਪਾਸੇ ਨੂੰ ਜਾਂਦਾ। ਇੱਦਾਂ ਹੀ ਜਦੋਂ ਗੁਰੂ ਦਾ ਗਿਆਨ ਕਠੋਰ ਹੋਏ ਮਨ 'ਤੇ ਪੈਂਦਾ ਹੈ, ਗੁਰੂ ਦੇ ਗਿਆਨ ਦਾ ਹਥੌੜਾ ਵੱਜਦਾ ਹੈ, ਤਾਂ ਇਹ ਮਨ ਵੀ ਜਿਹੜਾ ਹੈ ਨਾ, ਇਹ ਪਾਣੀ ਦੀ ਤਰ੍ਹਾਂ ਐਨ ਨਿਰਮਲ ਹੋ ਜਾਂਦਾ, ਪਵਿੱਤਰ ਹੋ ਜਾਂਦਾ, ਤੇ ਫਿਰ ਇਹ ਨਿਮਾਣ ਵਾਲੇ ਪਾਸੇ ਨੂੰ ਭਾਵ ਨਿਮਰਤਾ ਵਿੱਚ ਆ ਜਾਂਦਾ, ਇਹਦੇ ਅੰਦਰ ਨਿਮਰਤਾ ਆ ਜਾਂਦੀ। ਤੇ ਜਦੋਂ ਮੈਂ ਬਰਫ਼ ਨੂੰ ਦੇਖ ਰਿਹਾ ਸਾਂ, ਮੇਰੇ ਮਨ ਵਿੱਚ ਇਹ ਵਿਚਾਰ ਆਉਂਦਾ ਪਿਆ ਸੀ ਵੀ ਗੁਰਬਾਣੀ ਵਿੱਚ ਸਤਿਗੁਰ ਨੇ ਇਹਨਾਂ ਗੜਿਆਂ ਦੀ, ਇਹਨਾਂ ਬਰਫ਼ ਦੇ ਜਿਹੜਾ ਕਹਿ ਲਈਏ ਡਲਿਆਂ ਦੀ ਗੱਲ ਕਰਦਿਆਂ ਇਹ ਗੱਲ ਆਖੀ ਹੈ ਕਿ ਬਰਫ਼ ਦਾ ਡਲਾ ਜਿਵੇਂ ਨਾਸ਼ ਹੋ ਜਾਂਦਾ, ਦੇਰ ਨਹੀਂ ਲੱਗਦੀ, ਇੱਦਾਂ ਹੀ ਮਨੁੱਖਾ ਜਨਮ ਵੀ ਨਾਸ਼ ਦੇ ਹੋਣ ਲੱਗਿਆਂ ਦੇਰ ਨਹੀਂ ਲੱਗਣੀ। ਦੂਜੀ ਗੱਲ, ਬਰਫ਼ ਨੂੰ ਜਦੋਂ ਸੇਕ ਲੱਗਿਆ, ਇਹ ਪੰਘਰਿਆ, ਪਿਘਲਿਆ, ਇਹ ਨਿਮਾਣ ਵੱਲ ਨੂੰ ਗਿਆ। ਇੱਦਾਂ ਹੀ ਜਦੋਂ ਮਨ ਕਠੋਰ ਬਰਫ਼ ਦੀ ਤਰ੍ਹਾਂ ਹੋ ਜਾਂਦਾ, ਜਦੋਂ ਗੁਰੂ ਦਾ ਗਿਆਨ ਇਹਨੂੰ ਮਿਲਦਾ, ਇਹਦੇ ਵਿੱਚ ਵੀ ਨਿਮਰਤਾ ਆ ਜਾਂਦੀ, ਇਹ ਪ੍ਰਮਾਤਮਾ ਵਾਲੇ ਪਾਸੇ ਤੁਰ ਪੈਂਦਾ, ਰੱਬ ਨੂੰ ਚੇਤੇ ਕਰਦਾ। ਸੋ ਜਦੋਂ ਮੈਂ ਇਹ ਬਰਫ਼ ਦੇ ਪਹਾੜਾਂ ਨੂੰ ਦੇਖਦਾ ਪਿਆ ਸੀ, ਮੇਰੇ ਮਨ ਅੰਦਰ ਇਹ ਵਿਚਾਰ ਚੱਲਦੇ ਪਏ ਸੀ, ਗੁਰਬਾਣੀ ਵਿੱਚ ਸਤਿਗੁਰ ਨੇ ਇਹਨਾਂ ਬਰਫ਼ ਦੇ ਗੜਿਆਂ ਦਾ ਜਾਂ ਬਰਫ਼ ਦਾ ਜ਼ਿਕਰ ਕੀਤਾ ਹੋਇਆ ਹੈ। ਸੋ ਜਿਹੜੀ ਇਹ ਪਹਾੜਾਂ ਵਿੱਚ ਬਰਫ਼ ਹੈ, ਇਹ ਇਤਨੀ ਸਖਤ ਨਹੀਂ ਹੁੰਦੀ, ਪਰ ਜਦੋਂ ਅਸੀਂ ਦੇਖਿਆ ਕਾਰਖਾਨਿਆਂ ਵਿੱਚ ਬਰਫ਼ ਜਮਾਈ ਜਾਂਦੀ, ਘਰਾਂ ਵਿੱਚ ਸਾਡੇ ਫਰਿੱਜਾਂ ਵਿੱਚ ਹੁੰਦੀ, ਉਹ ਬੜੀ ਸਖਤ ਹੁੰਦੀ। ਅਤੇ ਜਿਵੇਂ ਉਹਨੂੰ ਫਰਿੱਜ ਤੋਂ ਬਾਹਰ ਕੱਢਿਆ ਰੱਖਿਆ ਜਾਂਦਾ ਅਤੇ ਕੱਢ ਕੇ ਰੱਖੀ ਹੋਈ ਬਰਫ਼ ਪਿਘਲਣਾ ਸ਼ੁਰੂ ਕਰ ਦਿੰਦੀ ਹੌਲੀ ਹੌਲੀ, ਹੌਲੀ ਹੌਲੀ ਉਹ ਮਿਟ ਜਾਂਦੀ, ਖਤਮ ਹੋ ਜਾਂਦੀ। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਕਿ ਭਾਈ ਬਰਫ਼ ਦਾ ਡਲਾ ਨਹੀਂ ਬਣਨਾ, ਆਪਣੇ ਅੰਦਰ ਨਿਮਾਣਤਾ ਰੱਖਣੀ, ਨਿਮਰਤਾ ਰੱਖਣੀ, ਆਪਣੇ ਅੰਦਰ ਹੰਕਾਰ ਨਾ ਆਵੇ, ਇਸ ਗੱਲ ਦਾ ਖਿਆਲ ਰੱਖਣਾ। ਸੋ ਇਹ ਵਿਚਾਰ ਆਪ ਸੰਗਤਾਂ ਨਾਲ ਸਾਂਝੀ ਕੀਤੀ। ਅਗਰ ਆਪ ਜੀ ਨੂੰ ਚੰਗੀ ਲੱਗੇ ਤਾਂ ਜ਼ਰੂਰ ਅੱਗੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।